ਦੋਸਤੋ, ਅੱਜ ਤਾਂ ਰੱਬ ਨੇ ਕਮਾਲ ਹੀ ਕਰਤੀ ਨਾ। ਹੁਣ 11, 10:30 ਤੋਂ ਉੱਤੇ ਹੋ ਗਿਆ ਟਾਈਮ, ਹੁਣ ਹਜੇ ਧੁੱਪ ਮਾੜੀ ਮਾੜੀ ਹੁਣ ਕੱਢੀ ਆ। ਆਹ ਕੱਲ੍ਹ ਟਾਹਲੀਆਂ ਟੂਲੀਆਂ ਸੰਗਾ ਕੇ ਇੱਕ ਬਣਾਇਆ ਵਧੀਆ ਜੁਗਾੜ। ਉਹ ਦੇਖੋ, ਉਹ ਵੀ ਬਾਹਲੀ ਥੱਲੇ ਲਮਕੀ ਜਾਂਦੀ ਸੀ ਜਮਾਂ, ਤੇ ਤਾਰਾਂ ਨਾਲ ਆਹ ਲੱਗੀ ਜਾਂਦੀ ਸੀ। ਕੱਲ੍ਹ ਕਢਾਇਆ ਫੋਟੋ ਇਹਦਾ, ਕੇਰਾਂ ਤਾਂ ਖਤਰਾ ਹੋਇਆ ਜੀ ਮੈਂ ਖੰਭਾ ਨਾ ਤੋੜ ਦੇ ਕਿਤੇ। ਮੈਂ ਕਣਕ 'ਚ ਮਾਰ ਆਵਾਂ ਗੇੜਾ, ਚੰਗਾ। ਤਾਰ ਆ ਕੇ ਤੱਕ ਨੂੰ। ਕੱਲ੍ਹ ਕਰਾਇਆ ਸਾਰੇ ਸਫਾਈ, ਹਾਲੇ ਹੁਣ ਵਿਹੜਾ ਸੰਭਰ ਸੰਭਰ ਕੇ। ਆਹ ਦੇਖੋ, ਇੰਨੀ ਜੀਰੀ ਵੱਢ ਕੇ ਪਰੇ ਧਰੀ, ਫੇਰ ਦਰਖਤ ਸੰਗੇ। ਹੁਣ ਆਪਾਂ ਕਣਕ 'ਚ ਮਾਰ ਕੇ ਆਉਣਾ ਗੇੜਾ, ਦੇਖਦੇ ਹਾਂ ਹਰੀ ਹੁਰੀ। ਉਹ ਤਾਰ ਪਰੇ ਪਈ ਆ, ਇਹਨੂੰ ਇਕੱਠੀ ਕਰਕੇ ਮੈਂ ਸਾਰੀ
ਵਧੀਆ ਸੋਹਣੀ ਹਰੀ ਹੋਈ।
ਲਵੇਟੂੰਗਾ ਕਣਕ। ਦੇਖ ਕੇ ਆਉਣਾ ਮੈਂ, ਦੇਖਦੇ ਆ ਜਾ ਕੇ ਕਿੰਨੇ ਕੁ ਖੂੰਜੇ ਖਾਂਜੇ ਗੁੱਡੇ ਸੀਗੇ, ਕਿਵੇਂ ਹਰੇ ਹੁੰਦੇ ਆ ਕਿ ਨਾ। ਅੱਜ ਤਾਂ ਪ੍ਰਮਾਤਮਾ ਸੁੱਖ ਰੱਖੇ, ਧੁੰਦ ਬਹੁਤ ਜ਼ਬਰਦਸਤ ਸੀਗੀ। ਅੱਜ ਐਕਸੀਡੈਂਟਾਂ ਤੋਂ ਪ੍ਰਮਾਤਮਾ ਬਚਾ ਕੇ ਰੱਖੇ, ਕੀਮਤੀ ਜਾਨਾਂ। ਤੇ ਹੈ ਤਾਂ ਹੁਣ ਜੱਟ ਵੀ ਵਿਚਾਰੇ ਬਹੁਤ ਔਖੇ ਨੇ, ਕਿਉਂ ਦਿਨ ਲੱਗਦੇ ਨਹੀਂ। ਜਿਹੜੇ ਮੰਡੀਆਂ 'ਚ ਬੈਠੇ ਉਹ ਨਹੀਂ ਸੁੱਕਦੀ, ਵੱਢਣ ਵਾਲੀ ਨਹੀਂ ਸੁੱਕਦੀ, ਮਸ਼ੀਨਾਂ ਵਾਲੇ ਰੋਈ ਜਾਂਦੇ ਆ। ਦੇਖੋ ਜਿਹੜੀਆਂ ਖੜੀਆਂ ਜੀਰੀਆਂ, ਹੁਣ ਦੀਆਂ ਬੀਜੀਆਂ ਤਾਂ ਕਣਕਾਂ ਵੀ ਨਹੀਂ 15-15 ਦਿਨ ਹੋਣੀਆਂ। ਚਲ ਆਪਾਂ ਵੀ ਦੇਖਦੇ ਹਾਂ ਚੱਲ ਕੇ ਕਣਕ ਆਪਦੀ। ਕੋਈ ਭੇਤ ਨਹੀਂ ਆਇਆ ਐਤਕੀਂ ਰੱਬ ਦਾ। ਕਿਸੇ ਪਾਸੇ ਤਾਂ ਕੋਈ ਤਾਂ ਕਣਕਾਂ ਦੇਖ ਕਿੱਡੀਆਂ ਖੜੀਆਂ ਹੋਈਆਂ ਖੜੀਆਂ ਨੇ, ਇੱਕ ਪਾਸੇ ਵਾਹਣ ਖਾਲੀ ਪਏ ਨੇ। ਐਤਕੀਂ ਤਾਂ ਗਰਮੀ ਵੀ ਬਾਹਲੀ ਸਿੱਟੀ ਤੇ ਹੁਣ ਗੇਤੀ ਹੋਈ ਧੁੰਦ ਲੱਗ ਗਿਆ ਪਾਉਣ। ਉਹ ਉੱਥੇ ਫਸਿਆ ਖੜਾ ਕੋਈ ਟਰੈਕਟਰ ਤੇ, ਮਤਲਬ ਗੱਠਾਂ ਵਾਲੀ ਟਰਾਲੀ ਜਿਹੂ ਦੀਂਹਦਾ ਤਾਂ ਹੈ ਨਹੀਂ ਆਪਾਂ ਨੂੰ, ਮਾੜਾ ਮਾੜਾ ਜਿਹਾ ਦੀਂਹਦਾ। ਰੌਲਾ ਜਿਹਾ ਪਈ ਜਾਂਦਾ, ਟਰੱਕ ਜੇ ਖੜ੍ਹੇ ਆ ਦੋ ਤਿੰਨ, ਖਾਸਾ ਰੋਡ ਜਿਹਾ ਜਾਮ ਹੋਇਆ ਪਿਆ। ਦੇਖਦੇ ਆ ਚੱਲ ਕੇ ਉੱਧਰ ਵੀ, ਨਾਲੇ ਕਣਕ ਕੁਣਕ ਦੇ ਮਾਰ ਕੇ ਗੇੜਾ। ਰੱਬ ਦਾ ਕੋਈ ਮਹਾ ਭੇਤ ਨਹੀਂ ਆਇਆ ਐਤਕੀਂ। ਆ ਲੈ ਵਿਚਾਰੇ ਹਾਲੇ ਜਿਹੜੇ ਬੀਜਣਗੇ ਹੁਣ, ਕਦੋਂ ਹਰੀਆਂ ਹੋਈਆਂ ਇਹ, ਕਦੋਂ ਇਹਨਾਂ ਨੂੰ ਕੁਛ ਗਾਹਾਂ ਬਣੂ। ਪਰ ਟਾਈਮ ਤਾਂ ਹਾਲੇ ਬਹੁਤ ਪਿਆ ਬਿਜਾਈ ਦੇ, ਮਾਰਦਾ ਬੁਲਟ ਫੁਕਾਰੇ। ਬਿਜਾਈ ਤਾਂ ਹਾਲੇ ਮਹੀਨਾ ਚੱਲੂਗੀ। ਆਹ ਆਪਾਂ ਖੂੰਜੇ ਖਾਂਜੇ ਗੁੱਡੇ ਸੀ, ਵਧੀਆ ਹੋ ਗਏ। ਬੀਜ ਐਤਕੀਂ 40 ਕਿੱਲੋ ਦੇ ਹਿਸਾਬ ਨਾਲ ਪਾਇਆਗਾ, ਪਰ ਵਾਲੀਆਂ ਮੱਥੀਆਂ ਤਾਂ ਰਹਿ ਗਈਆਂ, ਫੇਲ ਹੀ ਹੋ ਗਈਆਂ। ਆਹ ਦੇਖੋ, ਵਧੀਆ ਹੋ ਗਈ ਹਰੀ ਕਣਕ। ਸੁਪਰ ਸੀਡਰ ਜਿਹੇ ਨਾਲ ਬਿਜਾਈ ਸੀ, ਦਿਖਾਇਆ ਸੀ ਤੁਹਾਨੂੰ, ਪਰ ਹਰੀ ਇਹ ਹੌਲੀ ਹੌਲੀ ਜਿਹੀ ਹੁੰਦੀ ਹੈ, ਮਤਲਬ ਡੂੰਘਾ ਵਗ ਜਾਂਦੇ ਆ ਦਾਣੇ ਇਹ। ਡੂੰਘੀ ਆ ਦੇਖੋ, ਇੱਥੋਂ ਆਹ ਦੇਖੋ, ਹੌਲੀ ਹੌਲੀ ਨਿਕਲਦੀਆਂ ਤੂਈਆਂ ਜਿਹੀਆਂ ਦੀਆਂ, ਥੱਲੇ ਆ ਇਹ। ਜਿੱਥੇ ਜਿੰਦਰੇ ਦੀਆਂ ਖਿੱਚਾਂ ਖੁੱਚਾਂ 'ਚ ਪਤਾ ਲੱਗਦਾ। ਉਹ ਤਾਂ ਖਾਸਾ ਕੁਛ ਹੋਇਆ ਖੜਾ ਮੈਨੂੰ ਲੱਗਦਾ। ਉਹਦੇ ਖਾਸਾ ਕਈ ਟਰੱਕ ਟਰੁੱਕ ਜੇ, ਬੱਸਾਂ ਜਾਂ ਇੱਧਰ ਧੁਰ ਤੱਕ ਬੰਦਾ ਲੱਗੀ ਆ ਕਾਹੇ ਨਾ ਕੋਈ ਹੈ ਨਾ ਚੀਜ਼। ਦੇਖਦੇ ਹਾਂ ਆਪਾਂ ਚੱਲ ਕੇ, ਖੂੰਜੇ ਦੇਖ ਕੇ ਆਈਏ ਉੱਧਰ। ਉਹ ਉਹਦੇ ਲਵੇ ਲਾਉਣੇ ਸਾਰੇ ਗੁੱਡੇ ਜਿਹੜੇ, ਉਹ ਤਾਂ ਵਧੀਆ ਹੋ ਗਏ ਹਰੇ। ਇਹ ਕਣਕ ਯਾਰ ਐਂ ਕਿਉਂ ਹੁੰਦੀ ਹੈ, ਬਾਕੀ ਦੱਸੋ ਜੇ ਕਿਸੇ ਨੂੰ ਪਤਾ ਹੋਇਆ। ਕਿਤੇ ਕਿਤੇ ਵਧੀਆ ਹੋਈ ਖੜੀ ਆ, ਕਿਤੇ ਕਿਤੇ ਮਸਾਂ ਜੇ ਨਿਕਲਦੀ ਆ ਜ਼ੋਰ ਜਿਹਾ ਲਾ ਕੇ।
ਐਤਕੀਂ ਬਿਜਾਈ ਵੈਸੇ 70-75% ਮੈਂ ਦੇਖਿਆ ਹੈਗਾ ਸੁਪਰ ਸੀਡਰ ਨਾਲ ਹੀ ਹੋਈ ਹੈ। ਗੁੱਲੀ ਡੰਡਾ ਤਾਂ ਹੋਣ ਵੀ ਲੱਗ ਗਿਆ, ਗੁੱਲੀ ਡੰਡਾ ਤਾਂ ਹੋਣ ਲੱਗ ਗਿਆ। ਦਵਾਈ ਤਾਂ ਪਹਿਲਾਂ ਹੀ ਕਰਨੀ ਪਊ। ਮਾਰੇ ਤਾਂ ਭੈਣ ਦੇ ਸੀਗੇ ਪਲਾਓ ਜੇ ਵੀ ਇਹ ਤੇ ਹੋਣਾ ਨਹੀਂ ਕੁਛ, ਪਰ ਹੁੰਦਾ ਵੱਧਦਾ ਥੋੜ੍ਹਾ ਜਿਹਾ ਵਾਹਨ 'ਚ ਗੁੱਲੀ ਡੰਡਾ 'ਚ। ਪਹਿਲੇ ਪਾਣੀ ਤੇ ਹੀ ਦੇਖਾਂਗੇ ਆਪਾਂ ਕਰਕੇ ਸਪਰੇਅ। ਦੇਖੀਏ ਇੱਥੇ ਜੇ ਕੱਢ ਕੇ, ਡੂੰਘੀ ਹੈ ਕਣਕ, ਹੌਲੀ ਹੌਲੀ ਨਿਕਲੂਗੀ ਹਾਲੀ। ਆਹ ਦੇਖੋ, ਆਹ ਤੂਈਆਂ ਜਿਹੀਆਂ ਖਾਸੀਆਂ ਡੂੰਘੀਆਂ ਪਈਆਂ ਨੇ, ਪਲਾਈ ਕਰਕੇ ਨਾ ਡੂੰਘਾ ਵਗ ਗਿਆ ਮੱਲੋ ਮੱਲੀ। ਆਹ ਦੇਖੋ ਗੂੰਜੇ, ਆਹ ਗੁੱਡੇ ਸੀ ਸਾਰੇ, ਇਹ ਤਾਂ ਹੋ ਗਏ ਹਰੇ, ਇੱਧਰ ਘੱਟ ਹੋਏ ਆ, ਇਹ ਵੀ ਹੋ ਜਾਣਗੇ ਜਿਵੇਂ ਜਿਵੇਂ ਦੂਜੀ ਕਣਕ ਨਿਕਲੀ ਜਾਊ। ਬੀਜ ਬਹੁਤ ਲੱਗਦਾ। ਠੀਕ ਹੋਈ ਆ ਹਰੀ। ਠੰਡ ਹੋ ਗਈ ਨਾ ਹੁਣ, ਹੌਲੀ ਹੌਲੀ ਘੱਟ ਹਰੀ ਨਿਕਲੂਗੀ ਟਾਈਮ ਲਾ ਕੇ ਇਹ। ਉਹ ਤਾਂ ਯਾਰ ਸੜਕ ਤੇ ਕਾਰਨ ਕੀ ਆ, ਉਹ ਦੇਖ ਕੇ ਆਉਣੇ ਆਪਾਂ ਚੱਲ ਕੇ। ਸੁੱਖ ਰੱਖੇ ਪ੍ਰਮਾਤਮਾ, ਪਹਿਲਾਂ ਵੀ ਕਹਿ ਕੇ ਹਟਿਆ, ਅੱਜ ਤਾਂ ਧੁੰਦ ਬਾਹਲੀ ਜ਼ਿਆਦਾ ਸਿੱਟੀ ਸੀ। ਤੜਕੇ ਗਏ ਗੁਰਦੁਆਰਾ ਸਾਹਿਬ, ਕੁਛ ਨਹੀਂ ਦੀਂਹਦਾ ਸੀ ਜਮਾਂ 10-10 ਫੁੱਟ ਤੇ ਵੀ। ਆ ਯਾਰ ਓਰਾ ਤਾਂ ਨਹੀਂ ਚੱਕਿਆ ਗਿਆ। ਦਾਣੇ ਤਾਂ ਨਹੀਂ ਚੱਕੇ ਗਏ, ਊਈਂ ਹਰੀ ਨਹੀਂ ਹੁੰਦੀ ਇਹ। ਹਾਲੇ ਪੰਜ ਚਾਰ ਦਿਨਾਂ ਨੂੰ ਸਮਾਰ ਕੇ ਪਤਾ ਲੱਗੂ ਤਾਂ, ਨਹੀਂ ਫਿਰ ਦੇਖਾਂਗੇ। ਵਾਹਨ 'ਚ ਗਿੱਲ ਤਾਂ ਬਹੁਤ ਜ਼ਿਆਦਾ ਸੀਗੀ, ਉਹ ਕੀ ਕਾਰਨ ਹੈ? ਆਪਾਂ ਫਿਰਦੇ ਮਾੜਾ ਜਿਹਾ ਦੂਰ ਆ, ਚੱਲ ਕੇ ਦੇਖਦੇ ਆ। ਗੁੱਲੀ ਡੰਡਾ ਤਾਂ ਬਈ ਕਾਫੀ ਹੋ ਗਿਆ ਹਰਾ, ਗੌਰ ਕਰਿਓ। ਆਪਣੇ ਤਾਂ ਇੱਧਰ ਵਾਹਨ 'ਚ ਹੁੰਦਾ ਹੀ ਬਾਹਲਾ ਥੋੜ੍ਹਾ ਜ਼ਿਆਦਾ ਹੁੰਦਾ ਇਹ 'ਚ। ਕੀ ਕਾਰਨ ਹੈ, ਕੀ ਲੱਗਿਆ ਹੈਗਾ ਇਹ ਨਾ ਕੋਈ ਚੀਜ਼ ਇੱਥੇ ਜੇ ਹੁੰਦਾ ਹੁੰਦਾ ਸਾਡੇ, ਕੋਈ ਕੁਦਰਤੀ ਗੱਲ ਹੀ ਹੈ ਇਹ। ਇੱਥੋਂ ਲੈ ਕੇ ਹੱਦ ਤੱਕ ਕੋਈ ਮਹੀਨਾ ਹੀ ਸੁੱਕਾ ਲੰਘਦਾ, ਕੋਈ ਨਾ ਕੋਈ ਚਾਂਸ ਹੋਇਆ ਹੀ ਰਹਿੰਦਾ। ਹੋਰ ਟਰੱਕ, ਬੱਸ, ਚੱਲ ਕੇ ਦੇਖਦੇ ਆ। ਕਣਕ ਨੂੰ ਤਾਂ ਹਰਿਆਲ ਮਾ ਲੱਗ ਗਈ ਮਾਰਨ ਆਪਣੀ ਦੂਰੋਂ। ਕੀ ਲੱਗਿਆ ਹੋਇਆ ਇਹ? ਚੱਲ ਆਪਾਂ ਜਾ ਕੇ ਕੋਲੇ ਜਾ ਕੇ ਦੇਖਦੇ ਆ ਕੀ ਕਾਰਨ ਹੋਇਆ।
ਇੱਥੇ ਜੀ ਹੁੰਦਾ ਹੁੰਦਾ ਕੁਛ। ਉਧਰ ਟਰੈਕਟਰ ਡਿੱਗਿਆ ਇੱਥੇ ਗੱਠਾਂ ਵਾਲਾ। ਅੱਜ ਆਹ ਜਾਮ ਲੱਗਿਆ ਖੜਾ। ਇੱਕ ਤਾਂ ਟਰਾਲੀਆਂ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਗੱਠਾਂ ਵਾਲੀਆਂ, ਇਹ ਵੱਧ ਹੋ ਜਾਂਦੀਆਂ ਨੇ। ਇੱਕ ਜੀਰੀ ਦਾ ਹੁਣ ਢੋਆ ਢੋਆਈ ਦਾ ਜ਼ੋਰ ਹੈ। ਆਹ ਦੇਖੋ, ਤਿੰਨ ਚਾਰ ਬੱਸਾਂ ਫਸੀਆਂ ਖੜੀਆਂ ਤੇ ਕਾਰਾਂ। ਉਹਦੇ ਇੱਥੇ ਟਰੈਕਟਰ ਡਿੱਗਿਆ ਸੀ, ਆਪਾਂ ਤੁਹਾਨੂੰ ਦਿਖਾਇਆ ਸੀ ਗੱਠਾਂ ਵਾਲਾ। ਐਂ ਦੀ ਚੱਲ ਕੇ ਦੇਖਦੇ ਆ। ਮਸ਼ੀਨਰੀ ਵਾਹਦੀ ਵਾਲੀ ਗਈ, ਜਾਮ ਲੱਗੀ ਜਾਂਦੇ ਥਾਂ ਥਾਂ। ਹਰ ਇੱਕ ਨੂੰ ਕਾਹਲ ਵਾਲੀ ਹੋਈ ਖੜੀ ਆ ਇੱਕ। ਆਹ ਦੇਖੋ, ਜਮਾਂ ਪੂਰਾ ਪੂਰਾ ਥਾਂ ਹੈ। ਇੱਕ ਇੱਥੇ ਸੜਕ ਖਰਾਬ ਹੈ। ਦੇਖ। ਪੂਰਾ ਪੂਰਾ ਥਾਂ ਹੈ ਜਮਾਂ। ਸੜਕ ਖਰਾਬ ਹੋਣ ਕਰਕੇ ਜਾਮ ਲੱਗਦੇ ਆ। ਮਾਨ ਬੱਸ। ਇਹਨਾਂ ਨੂੰ ਪਤਾ ਹੋਊ ਕੀ ਫਸਿਆ ਸੀਗਾ, ਪੁੱਛਦੇ ਆ ਇਹਨਾਂ ਨੂੰ। ਅੱਜ ਤਾਂ ਵੱਡੇ ਰੋਡਾਂ ਤੇ ਤਾਂ ਪਤਾ ਨਹੀਂ ਕੀ ਹਾਲ ਹੋਇਆ ਹੋਊਗਾ। ਸਰਦੀਆਂ ਦੀ ਸਭ ਤੋਂ ਵੱਧ ਧੁੰਦ ਅੱਜ ਪਈ ਹੈ ਆਹ ਸੀਜ਼ਨ ਦੀ। ਦੇਖੋ, ਉਹ ਉੱਥੇ ਖੜਿਆ ਸੀ ਕੁਛ। ਹਲੇ ਵੀ ਕਿੰਨਾ ਟਾਈਮ ਹੋ ਗਿਆ, ਸਮਾਰ ਕੇ ਖੁੱਲਿਆ ਨਹੀਂ ਦੇਣਾ। ਆਥਣੇ 4 ਵਜੇ ਫੇਰ ਤੇਲ ਪੈਣ ਲੱਗ ਜਾਂਦੀ ਆ। ਨਾ ਵੱਢਣ ਵਾਲਾ ਦਾ ਕੰਮ ਚੱਲਦਾ, ਨਾ ਬੀਜਣ ਵਾਲਾ ਦਾ ਚੱਲਦਾ, ਨਾ ਵੇਚਣ ਵਾਲਾ ਦਾ ਚੱਲਦਾ। ਰੱਬ ਨੇ ਸਿਸਟਮ ਸਾਰੇ ਖਰਾਬ ਕਰਤੇ। ਜਾਮ ਖੁੱਲ ਗਿਆ, ਸੜਕ ਚੱਲ ਪਈ। ਆਪਾਂ ਦੁਬਾਰੇ ਕਣਕ 'ਚ ਫੇਰ ਆ ਗਏ ਗੇੜਾ ਮਾਰਨ। ਆਹ ਚਾਚਾ ਪਤਾ ਨਹੀਂ ਕਿਵੇਂ ਬੀਜੂ। ਵੱਢੀ ਨੂੰ ਤਾਂ ਉਹਨੂੰ ਵੀ ਕਈ ਹੋ ਗਏ ਮੁੱਸਲ ਜੀ ਨੇ, ਐਤਕੀ ਰਗੜੇ ਬਹੁਤ ਆ ਲੋਕ। ਉਧਰਲੇ ਖੂੰਜੇ ਖਾਂਜਿਆਂ ਜਾ ਕੇ ਚਲੋ ਵਧੀਆ ਹੋ ਗਈ। ਪਹਿਲੀ ਵਾਰ ਕਰਿਆ ਪੰਗਾ ਸੁਪਰ ਸੀਡਰ ਵਾਲਾ। ਹੁਣ ਤਾਂ ਲੋਕ ਤਾਂ ਬੀਜਦੇ ਹੀ ਖਰੇ ਇਹਦੇ ਨਾਲ ਹੀ ਨੇ ਵੱਧ। ਊਂ ਐਂ ਸੀਗਾ ਵੀ ਥੋੜੀ ਡੂੰਘੀ ਜ਼ਰੂਰ ਹੋ ਗਈ, ਦਾਣੇ ਜ਼ੋਰ ਜਿਹਾ ਲਾ ਕੇ ਨਿਕਲਦੇ ਨੇ। ਹਰੀ ਤਾਂ ਹੋ ਜੂਗੀ, ਜ਼ੋਰ ਜਿਹਾ ਲਾ ਕੇ ਹੋਊ। ਬਾਕੀ ਦੱਸੋ ਬਾਈ, ਕੋਈ ਫਿਕਰ ਵਾਲੀ ਗੱਲ ਤਾਂ ਨਹੀਂ? ਓਕੇ, ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਕੀ ਚੱਲ ਰੱਬਾ, ਹੁਣ ਤਾਂ ਕੱਢ ਲਾ ਧੁੱਪ, ਬਹੁਤ ਟਾਈਮ ਹੋ ਗਿਆ। ਕਮੈਂਟਾਂ 'ਚ ਜ਼ਰੂਰ ਦੱਸਿਓ, ਵੀਡੀਓ ਸ਼ੇਅਰ ਕਰਿਓ। ਓਕੇ।